ਗਿਆ ਦੇਖੋ ਗੱਡੀ ਦੇ ਵਿੱਚ babbu maan। ਸ਼ੇਅਰ ਕਰਿਓ ਜੀ ਵੀਡੀਓ ਨੂੰ।
ਹਾਂਜੀ ਪਟਿਆਲਾ ਵਾਲਿਓ, ਪਟਿਆਲੇ ਦੇ ਵਿੱਚ babbu maan ਆਇਆ ਸੀ ਫੂਲ ਸਿਨੇਮਾ ਦੇ ਵਿੱਚ, ਕਿਉਂਕਿ sucha sorma film ਲੱਗਣ ਵਾਲੀ ਸੀ। ਤਾਂ ਲੋਕਾਂ ਨੂੰ ਜਦੋਂ ਪਤਾ ਲੱਗਾ, ਲੋਕ ਸਿਨੇਮਾ ਦੇ ਬਾਹਰ ਆ ਕੇ ਖੜ੍ਹ ਗਏ babbu maan ਨੂੰ ਚਾਹੁਣ ਵਾਲੇ। ਤੁਸੀਂ ਦੇਖ ਸਕਦੇ ਹੋ babbu maan ਐਂਟਰੀ ਕਰ ਰਿਹਾ ਬਾਹਰ ਨੂੰ ਤੇ ਬਾਹਰ ਗੇਟ 'ਤੇ ਵੀ ਲੋਕ ਖੜ੍ਹੇ ਸੀ। ਇੱਕ ਮੁੰਡਾ ਤਾਂ ਗੇਟ ਹੀ ਟੱਪ ਕੇ ਅੰਦਰ ਚਲਾ ਗਿਆ ਤੇ ਉਸਦਾ ਕਟਾਪਾ ਕਰਕੇ ਪੁਲਿਸ ਨੇ ਬਾਹਰ ਕੱਢ ਦਿੱਤਾ। ਆਹ ਦੇਖ ਸਕਦੇ ਹੋ ਕਿੰਨਾ ਕਰਾਊਡ ਤੇ ਹੁਣ ਆ ਰਿਹਾ babbu maan ਬਾਹਰ। ਤੁਸੀਂ ਦੇਖ ਸਕਦੇ ਹੋ, ਵੀਡੀਓ ਨੂੰ ਚੱਲਦੀ ਚੱਲਦੀ ਨੂੰ ਕਰ ਦਿਓ ਸ਼ੇਅਰ ਤੇ ਕਰਾਊਡ ਦੇਖ ਸਕਦੇ ਹੋ ਬਾਹਰ babbu maan ਦੇ ਫੈਨਸ ਦਾ ਤੇ ਨਾਲ ਪੰਜਾਬ ਪੁਲਿਸ ਵੀ ਮੌਜੂਦ ਰਹੀ, ਕਿਉਂਕਿ ਬਹੁਤ ਜ਼ਿਆਦਾ ਇਕੱਠ ਹੋ ਗਿਆ ਸੀ। ਜਿਸ ਜਿਸ ਨੂੰ ਪਤਾ ਚੱਲਦਾ ਰਿਹਾ ਤਾਂ ਉਸੇ ਉਸੇ ਤਰ੍ਹਾਂ ਲੋਕ ਆਉਂਦੇ ਰਹੇ ਇਸ ਜਗ੍ਹਾ ਦੇ ਉੱਤੇ। ਦੇਖ ਸਕਦੇ ਹੋ babbu maan ਹੁਣ ਬਾਹਰ ਆਊਗਾ ਤੇ ਨਾਲ ਬਾਡੀਗਾਰਡ ਵੀ ਆ ਰਹੇ ਨੇ, ਪੰਜਾਬ ਪੁਲਿਸ ਵੀ ਆ ਰਹੀ ਆ, ਨਾਲ ਜੀਪਾਂ ਵੀ ਨੇ, ਪੰਜ ਸੱਤ ਗੱਡੀਆਂ ਸਨ। ਲਗਭਗ babbu maan 1 ਘੰਟਾ ਅੰਦਰ ਹੈ ਤਾਂ 1 ਘੰਟਾ ਲੋਕ ਬਾਹਰ ਖੜ੍ਹੇ ਰਹੇ ਇਸੇ ਤਰ੍ਹਾਂ ਗੇਟ ਦੇ ਉੱਤੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਦੇਖੋ ਕਿਸ ਤਰ੍ਹਾਂ babbu maan ਬਾਹਰ ਆ ਰਿਹਾ ਤੇ ਜਾਂਦੇ ਜਾਂਦੇ ਵੀ ਫੈਨਸ ਨੂੰ ਹੱਥ ਖੜ੍ਹਾ ਕਰਕੇ ਮਿਲ ਕੇ ਗਿਆ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।
ਆ ਦੇਖੋ।